ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਦੋਸਤੋ ਇਹ ਗਿੱਲ, ਜ਼ਿਲ੍ਹਾ ਫਿਰੋਜ਼ਪੁਰ ਤੇ ਨੇੜੇ ਸ਼ਹਿਰ ਦੋਸਤੋ ਮੁੱਦਕੀ ਦੇ ਆ। ਦੋਸਤੋ, ਇੱਥੇ ਵੀਰ ਨੇ ਸ਼ੁਰੂ ਕੰਮ ਕੀਤਾ ਸੀ ਵਪਾਰ ਦਾ ਨਵਾਂ, ਤੇ ਅੱਜ ਤਿੰਨ ਆ ਗਏ ਇਸ ਘਰ ਦੇ ਵਿੱਚੋਂ ਤੁਹਾਨੂੰ ਦਿਖਾਊਂਗਾ, ਜਿਹਦੇ ਵਿੱਚ ਇੱਕ ਵੱਡੀ ਕੱਟੀ ਦੋਸਤੋ ਟੇਢੇ ਕੱਟ ਵਾਲੀ ਆ ਤੇ ਦੋ ਨਗ ਛੋਟੇ ਹੋਣਗੇ ਦੋਸਤੋ, ਚਿੱਟੇ ਫੇਸ ਵਾਲੀਆਂ ਦੋਵੇਂ ਕੱਟੀਆਂ ਹੋਣਗੀਆਂ। ਬਾਕੀ ਤਿੰਨੇ ਜਾਨਵਰ ਹੀ ਦੋਸਤੋ ਤੋਰ ਲਾਂਗੇ, ਥਣ ਥੁਣ ਤੁਹਾਨੂੰ ਤਸੱਲੀ ਕਰਾ ਦੂੰਗਾ। ਜਿਹੜਾ ਵੀ ਜਾਨਵਰ ਇਹਦੇ ਵਿੱਚੋਂ ਤੁਹਾਨੂੰ ਪਸੰਦ ਆਊਗਾ, ਆ ਕੇ ਪ੍ਰੋਪਰ ਤਸੱਲੀ ਕਰਕੇ ਦੋਸਤੋ ਤੁਸੀਂ ਇੱਥੋਂ ਖਰੀਦ ਸਕਦੇ ਹੋ। ਤੇ ਬਾਕੀ ਇਹਨਾਂ ਦੀ ਜਿਹੜੀ ਦੋਸਤੋ ਗੱਲਬਾਤ ਆ, ਆਓ ਬਾਈ ਨਾਲ ਕਰੀਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਈ।
ਕੀ ਹਾਲ ਚਾਲ ਹੈ?
ਵਧੀਆ ਵਧੀਆ ਬਈ।
ਪਸ਼ੂ ਹੁਣ ਆਉਂਦੇ ਜਾਂਦੇ ਰਹਿੰਦੇ ਵਿਕਰੀ ਵਾਸਤੇ, ਹਨਾ?
ਹਾਂਜੀ ਹਾਂਜੀ, ਵਿਕਰੀ ਵਾਸਤੇ ਹੀ ਆ।
ਠੀਕ ਹੈ, ਨਾਂ ਦੱਸ ਦੀ ਆਪਣਾ ਇੱਕ ਵਾਰੀ।
ਨਾਮ ਪਿੰਡ ਬਾਈ ਮੇਰਾ ਗੈਲਾ, ਨਾਮ ਮੇਰਾ ਸੰਜੇ, ਜ਼ਿਲ੍ਹਾ ਫਿਰੋਜ਼ਪੁਰ, ਨੇੜੇ ਸ਼ਹਿਰ ਮੁੱਦਕੀ ਪੈਂਦਾ।
ਠੀਕ ਹੈ। ਅੱਛਾ, ਤਿੰਨ ਜਾਨਵਰ ਹੈਗੇ ਆ ਵਿਕਰੀ ਵਾਸਤੇ, ਇੱਕ ਤਾਂ ਵੱਡੀ ਕੱਟੀ ਹੋ ਗਈ ਟੇਢੇ ਕੱਟ ਵਾਲੀ, ਹਨਾ?
ਹਾਂਜੀ ਹਾਂਜੀ, ਦੋ ਚਿੱਟੇ ਫੇਸ ਆ।
ਦੋ ਚਿੱਟੇ ਫੇਸ ਵਾਲੀਆਂ ਛੋਟੀਆਂ ਕੱਟੀਆਂ। ਅੱਛਾ, ਇੱਕ ਬਿਲਕੁਲ ਹੀ ਛੋਟੀ ਉਮਰ ਦੀ ਕੱਟੀ ਹੈ ਇਹ, ਕਿੰਨੇ ਟਾਈਮ ਦੀ ਹੋਊਗੀ?
ਹਾਂਜੀ, ਇਹ ਹੈਗੀ ਆ ਬਈ 5-4 ਮਹੀਨੇ ਦੀ।
4-5 ਮਹੀਨਿਆਂ ਦੀ।
ਹਾਂ ਹਾਂ ਹਾਂ, ਥਣ ਬਹੁਤ ਸੋਹਣਾ ਲੱਗਾ ਬਈ।
ਥਣ ਥੁਣ ਸਾਫ਼ ਆ? ਠੀਕ ਹੈ। ਲੋ ਦੋਸਤੋ, ਥਣ ਚਾਰ ਹੋਣਗੇ ਵਧੀਆ, ਗੈਪ ਤੇ ਥਣ ਹੋਊਗਾ ਜੀ।
ਦੇਖ,
ਠੀਕ ਹੈ, ਤੇ ਸੋਹਣਾ ਥਣ ਆ, ਉਮਰ ਛੋਟੀ ਹੈ ਤੇ ਥਣ ਵੱਡਾ ਹੈਗਾ।
ਥਣ ਬਹੁਤ ਸੋਹਣਾ ਲੱਗਾ।
ਖੋਲ ਖਾਂ ਨੂੰ ਵੇਖੀ ਮਾੜੀ ਜਿਹੀ ਤੋਰ ਕੇ। ਰੇਟ ਕੀ ਹੋਊਗਾ ਇਹਦਾ? ਕਿੰਨਾ ਕੁ ਰੇਟ ਸੋਚਿਆ ਇਹਦਾ?
ਫੋਨ ਤੇ ਕਰ ਲਈ।
ਫੋਨ ਤੇ ਕਰਨਾ, ਮੈਂ ਤਾਂ ਕਹਿੰਦਾ ਦੱਸ ਦਈਏ ਯਾਰ।
ਹਾਂਜੀ, ਨਹੀਂ ਜੋੜਾ ਹੀ ਫੋਨ ਤੇ ਹੀ ਕਰ ਲਾਂਗੇ, ਜਾਇਜ਼ ਹੀ ਹੋਣਗੇ।
ਅੱਛਾ, ਜਾਇਜ਼ ਹੀ ਹੋਊਗਾ। ਦੋਸਤੋ, ਇਹ ਪਹਿਲੇ ਨੰਬਰ ਵਾਲੀ ਕੱਟੀ ਦਿਖਾਉਣਾ, ਤਕਰੀਬਨ 4-5 ਮਹੀਨੇ ਉਮਰ ਆ। ਇਹਦੇ ਪਿਛਲੇ ਪੈਰਾਂ ਤੇ ਦੋਸਤੋ ਮਾਰਕਿੰਗ ਹੈ, ਮਗਰਲੇ ਪੈਰ ਤੋਂ ਵਾਈਟ ਹੋਣਗੇ ਤੇ ਫੇਸ ਵੀ ਸਾਰਾ ਵਾਈਟ ਹੋਊਗਾ। ਅੱਖਾਂ ਦੋਸਤੋ ਨੀਲੀਆਂ, ਸਿੰਗ ਛੋਟੇ ਆ, ਉਮਰ ਛੋਟੀ ਆ, ਉਮਰ ਦੇ ਹਿਸਾਬ ਨਾਲ ਗੋਲ ਕਰੂਗੀ ਤੇ ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਇਹ ਪਹਿਲੇ ਨੰਬਰ ਵਾਲੀ ਕੱਟੀ ਦੋਸਤੋ ਦਿਖਾਉਣਾ ਤੁਹਾਨੂੰ, ਨੰਬਰ ਵਾਈਜ਼ ਦੱਸ ਦੂੰਗਾ, ਤਿੰਨੇ ਨਗ ਹੀ ਇਹ। ਠੀਕ ਹੈ, ਪਹਿਲੇ ਨੰਬਰ ਤੇ ਦਿਖਾਈ ਆ, ਥਣ ਥੁਣ ਸਾਫ ਸੁਥਰੇ ਹੋਣਗੇ, 4-5 ਮਹੀਨੇ ਉਮਰ ਤੇ ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਅੱਛਾ, ਨਾਲ ਹੀ ਬਾਈ ਦੂਜੇ ਨੰਬਰ ਤੇ ਜਿਹੜੀ ਕੱਟੀ ਖੜੀ ਆ, ਇਹਦੀ ਕੀ ਡਿਟੇਲ ਆ?
ਹਾਂਜੀ, ਇਹ ਬਈ ਹੈਗੀ ਆ 7 ਕੁ ਮਹੀਨਿਆਂ ਦੀ।
7 ਮਹੀਨਿਆਂ ਦੀ ਆ।
ਹਾਂਜੀ,
ਠੀਕ ਹੈ ਦੋਸਤੋ, ਥਣ ਇਸ ਕੱਟੀ ਦੇ ਵੀ ਸੋਹਣੇ ਆ, ਚਾਰੇ ਥਣ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਗੈਪ ਤੇ ਥਣ ਆ। ਤੇ ਇਹਦੇ ਮੰਨ ਕੇ ਚਲੋ ਵੀ ਪਿਛਲੇ ਪੈਰਾਂ ਤੇ ਹੀ ਦੋਸਤੋ ਮਾਰਕਿੰਗ ਹੋਊਗੀ, ਬਿਲਕੁਲ ਥੋੜੇ ਥੋੜੇ ਪਿਛਲੇ ਪੈਰ ਹੋਣਗੇ ਜੀ। ਤੇ 7 ਮਹੀਨੇ ਉਮਰ ਹੈ ਤੇ ਫੇਸ ਇਹਦਾ ਵੀ ਵਾਈਟ ਹੈ। ਬਸ ਠੀਕ ਹੈ ਬਾਈ, ਘੁਮਾ ਲਿਆ ਇਹਨੂੰ, ਲੈ ਲਿਆ।
ਬਹੁਤ ਚੰਗੀ ਕੱਟੀ ਆ ਬਈ, ਮੇਲੇ ਵਾਸਤੇ ਗਾਂ ਤਿਆਰ ਕਰ ਸਕਦਾ।
ਦੋਸਤੋ ਫੇਸ ਦੇਖੋ ਇਹਦਾ, ਠੀਕ ਹੈ ਜੀ, ਫੇਸ ਤੇ ਪਟਾ ਬਹੁਤ ਸੋਹਣਾ। ਬਾਕੀ ਸਿੰਗ ਸੁੰਗ ਤਾਂ ਉਮਰ ਦੇ ਹਿਸਾਬ ਨਾਲ ਗੋਲ ਕਰਨੇ ਆ, ਤੇ ਵੈਸੇ ਚੰਗਾ ਕੱਦ ਕਾਠ ਕਰਨ ਵਾਲੀ ਕੱਟੀ ਆ। 7 ਮਹੀਨੇ ਉਮਰ ਹੈ ਤੇ ਵੈਸੇ ਹੁਣ ਵੀ ਕੱਦ ਕਾਠ ਸੋਹਣਾ। ਅੱਖਾਂ ਪਟਾ ਤੁਸੀਂ ਚੈੱਕ ਕਰ ਸਕਦੇ ਹੋ ਜੀ। ਠੀਕ ਹੈ, ਸਿੰਗ ਸੁੰਗ ਵੀ ਕੱਟੀ ਦੇ ਸੋਹਣੇ ਆ। 7 ਮਹੀਨੇ ਉਮਰ ਤੇ ਰੇਟ ਇਹਦਾ ਵੀ ਫੋਨ ਤੇ ਹੀ ਹੈ?
ਫੋਨ ਤੇ ਬਈ।
ਅੱਛਾ, ਰੇਟ ਦੋਸਤੋ ਇਸ ਨਗ ਦਾ ਵੀ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਇਹ ਦੂਜੇ ਨੰਬਰ ਵਾਲੀ ਕੱਟੀ ਤੁਹਾਨੂੰ ਦਿਖਾਉਣਾ ਵੈਸੇ।
ਕੋਈ ਵੀ ਬਈ ਮੇਲੇ ਵਾਸਤੇ ਤਿਆਰ ਕਰ ਸਕਦਾ ਬੱਚਾ, ਬਹੁਤ ਚੰਗਾ ਬੱਚਾ ਹੈ।
ਠੀਕ ਹੈ। ਅੱਛਾ ਦੋਸਤੋ, ਕੱਟੀ ਸੋਹਣੀ ਆ, ਤੁਹਾਨੂੰ ਪਸੰਦ ਆਊਗੀ। ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ ਤੇ ਬਿਲਕੁਲ ਜਾਇਜ਼ ਜਿਹਾ ਰੇਟ ਹੋਊਗਾ। ਤੇ ਬਈ ਜਿਹੜੀ ਲਾਸਟ ਤੇ ਇੱਕ ਕੱਟੀ ਆ, ਇਹਨਾਂ ਨਾਲੋਂ ਵੱਡੀ ਆ ਸਾਰਿਆਂ ਨਾਲੋਂ, ਇਹਦੇ ਵੀ ਪਿਛਲੇ ਪੈਰਾਂ ਤੇ ਮਾਰਕਿੰਗ ਹੈ।
ਹਾਂਜੀ ਹਾਂ, ਇਹਦੇ ਵੀ ਪਿਛਲੇ ਪੈਰਾਂ ਤੇ ਹੀ ਆ।
ਅੱਛਾ, ਫੇਸ ਤੇ ਦੋਸਤੋ ਟੇਢਾ ਕੱਟ ਹੈ।
ਹਾਂਜੀ।
ਕਿੰਨੇ ਟਾਈਮ ਦੀ ਹੋਊਗੀ ਬਾਈ ਇਹ?
ਇਹ ਬਈ ਤਿੰਨੇ, ਇਹ ਬਈ ਹੈਗੀ ਆ 1.5 ਸਾਲ ਦੀ।
ਇਹ 1.5 ਸਾਲ ਦੀ ਹੈ।
ਹਾਂਜੀ।
ਠੀਕ ਹੈ ਦੋਸਤੋ, ਢਾਂਚਾ ਇਸ ਕੱਟੀ ਦਾ ਵੀ ਸੋਹਣਾ, ਬਾਕੀ ਥਣ ਸਾਫ ਸੁਥਰੇ ਹੋਣਗੇ ਜੀ।
ਹਾਂ, ਥਣ ਥੁਣ ਵਿਖਾ ਦੇ, ਝੋਲੀ ਝੋਲੀ।
ਚਾਰ ਥਣ ਦੋਸਤੋ ਚੈੱਕ ਕਰ ਸਕਦੇ ਹੋ, ਵਧੀਆ ਥਣ ਹੋਣਗੇ। ਫੇਸ ਤੇ ਟੇਢਾ ਕੱਟ ਹੈ। ਖੋਲਿਆ ਬਾਈ ਇਹ ਵੀ।
ਤਿੰਨੇ ਹੀ ਬਈ ਇੱਕੋ ਹੀ ਏਰੀਏ ਦੀਆਂ, ਫਿਰੋਜ਼ਪੁਰ ਏਰੀਏ ਦੀਆਂ, ਬਾਰਡਰ ਬੈਲਟ ਦੀਆਂ।
ਅੱਛਾ, ਇੱਕੋ। ਠੀਕ ਹੈ ਦੋਸਤੋ, ਫਿਰੋਜ਼ਪੁਰ ਏਰੀਏ ਦੀਆਂ ਇਹ ਕੱਟੀਆਂ ਬਾਰਡਰ ਬੈਲਟ ਦੀਆਂ।
ਹਾਂਜੀ।
ਠੀਕ ਹੈ, ਟੇਢਾ ਕਾਟਾ, ਅੱਖਾਂ ਨੀਲੀਆਂ, ਸਿੰਗ ਇਸ ਕੱਟੀ ਨੇ ਦੋਸਤੋ ਗੋਲਾਈ ਦੇ ਵਿੱਚ ਕਰਨੇ ਸ਼ੁਰੂ ਕਰਤੇ ਆ।
ਟੇਡਾ ਕੱਢਦਾ ਉਹ। ਖੁੱਲੀ ਖਲ ਦੀ ਕੱਟੀ ਆ ਬਈ, ਬਹੁਤ ਚੰਗੀ ਆ, ਦੁੱਧ ਵਾਲੀ ਕੱਟੀ ਆ।
ਠੀਕ ਹੈ ਦੋਸਤੋ, ਕੱਟੀ ਚੰਗੀ ਹੈ ਵੈਸੇ, ਢਾਂਚਾ ਸੋਹਣਾ, ਖੁੱਲੇ ਪਿੰਡੇ ਦੀ ਦੋਸਤੋ ਇਹ ਕੱਟੀ ਹੈ, ਛੇਤੀ ਤਿਆਰ ਹੋ ਜਾਊਗੀ। ਠੀਕ ਹੈ ਜੀ, ਇਹ ਤੀਜੇ ਨੰਬਰ ਵਾਲੀ ਦੋਸਤੋ ਦਿਖਾਉਣਾ, 1.5 ਸਾਲ ਉਮਰ, ਤੇ ਇਹਦਾ ਰੇਟ ਕੀ ਹੈ ਬਾਈ?
ਰੇਟ ਇਹਦਾ ਵੀ ਬਈ ਫੋਨ ਤੇ ਕਰਾਂ।
ਅੱਛਾ, ਤਿੰਨੇ ਜਾਨਵਰਾਂ ਦੇ ਫੋਨ ਤੇ ਹੀ ਹੈ। ਠੀਕ ਹੈ ਦੋਸਤੋ, ਤਿੰਨੇ ਜਾਨਵਰਾਂ ਦਾ ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਇਹ ਤੀਜੇ ਨੰਬਰ ਵਾਲੀ ਟੇਢੇ ਕੱਟ ਵਾਲੀ ਕੱਟੀ ਤੁਹਾਨੂੰ ਦਿਖਾਈ ਹੈ, ਸਾਰਿਆਂ ਨਾਲੋਂ ਵੱਡੀ ਹੈ। ਤੇ ਰੇਟ ਫਿਰ ਜਾਇਜ਼ ਹੀ ਹੋਣਗੇ ਬਾਈ ਇਹਨਾਂ ਦੇ?
ਹਾਂ, ਬਈ ਜਾਇਜ਼ ਹੀ ਹੋਣਗੇ ਰੇਟ ਤਾਂ।
ਅੱਛਾ
ਉਹੀ ਆ ਬਾਹ ਬਈ ਕਿ ਆਪਾਂ ਲੈਂਦੇ ਜਾਂਦੇ, ਬਸ ਮਾੜਾ ਮੋਟਾ ਕੋਈ ਪਰਦਾ ਹੀ ਹੁੰਦਾ ਹੈ, ਬਾਕੀ ਕੋਈ ਉਹੋ ਜਿਹੀ ਕੋਈ ਵੱਡੀ ਗੱਲ ਨਹੀਂ ਹੁੰਦੀ ਆ।
ਅੱਛਾ, ਠੀਕ ਹੈ।
ਹਾਂਜੀ।
ਮੰਨ ਕੇ ਚੱਲ ਵੀ ਜਿੱਥੋਂ ਮਗਰੋਂ ਤੁਸੀਂ ਲੈਂਦੇ ਹੋ ਪਸ਼ੂ, ਉੱਥੇ ਵੀ ਦਿੱਕਤ।
ਹਾਂ, ਆਪਣੀ ਕਿਉਂ ਭੈਣ ਭਰਾ ਵੀਡੀਓ ਇਹ ਹੁਣ ਲਈ ਆ, ਇਹ ਉਹਨਾਂ ਦੀ ਬਹੁਤ ਚੰਗੀ ਮੱਝ ਸੀਗੀ।
ਅੱਛਾ
ਇਹ ਆਂਦਾ ਆਪਾਂ ਵੀਡੀਓ ਵੂਡੀਓ, ਮੈਂ ਕਿਹਾ ਆਪਾਂ ਵੀਡੀਓ ਤੇ ਵੇਚਦੇ ਆ ਡੰਗਰ ਜਾਂ ਗਾਂ ਸਾਂਭਣ ਵਾਲੇ ਬੰਦੇ ਨੂੰ।
ਅੱਛਾ ਅੱਛਾ ਅੱਛਾ, ਠੀਕ ਹੈ।
ਹਾਂਜੀ।
ਤੇ ਚਲੋ ਠੀਕ ਹੈ ਬਾਈ ਜੀ।
ਧੰਨਵਾਦ ਜੀ।